ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਭਗਤਪੁਰਾ ਭਗਤਪੁਰਾ ਮੌੜੀਆਂ ਨਾ ਵੀਰੇ, ਝਾਲ ਵਾਲੇ ਕੋਠੇ ਵੀ ਕਹਿੰਦੇ ਆ, ਤੇ ਆਪਾਂ ਮੁਰ੍ਹਾ ਨਸਲ ਦਾ ਨਗੀਨਾ ਲੈ ਕੇ ਆਏ ਜਮਾਂ।
ਹਾਂਜੀ, ਭਗਤਪੁਰਾ ਭਗਤਪੁਰਾ ਮੋੜ ਚੱਲ ਉੱਥੇ।
ਪੂਛ ਦੇ ਵਿੱਚ ਚਾਰ ਵਾਲ ਵੀ ਚਿੱਟੇ ਹੈ ਨਹੀਂ, ਥਣ ਲੇਵੇ ਦੀ ਜਮਾ ਓਕੇ ਜੀ। ਸੂਆ ਕਿਹੜਾ, ਕਿੰਨਾ ਦੁੱਧ ਬਾਅਦ ਪਹਿਲੇ ਸੂਏ ਚ ਕੱਢਿਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਮਹਾਰਾਜ।
ਪਹਿਲਾ ਨੰਬਰ ਬੋਲੋ ਜੀ।
ਅਠੱਤਰ ਇੱਕ ਛਿਆਲੀ ਜ਼ੀਰੋ ਬਾਨਵੇਂ ਅੱਸੀ।
ਹੂੰ ਅਠੱਤਰ ਇੱਕ ਛਿਆਲੀ ਜ਼ੀਰੋ ਜ਼ੀਰੋ ਬਾਨਵੇਂ ਅੱਸੀ।
ਹਾਂ, ਜ਼ੀਰੋ ਬਾਨਵੇਂ ਅੱਸੀ। ਹਾਂਜੀ।
ਤੇ ਨਾਮ ਜੀ?
ਮਿੱਠੂ ਰਾਮ ਜੀ।
ਮਿੱਠੂ ਰਾਮ ਜੀ। ਤੇ ਆਪਣਾ ਪਿੰਡ ਕਿਹੜਾ ਪੈ ਜਾਂਦਾ ਤੇ ਜ਼ਿਲ੍ਹਾ?
ਪਿੰਡ ਭਗਤਪੁਰਾ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਠੀਕ ਆ ਜੀ।
ਹਾਂ,
ਤੇ ਨੇੜੇ ਆਪਣੇ ਜੀ ਤਹਿਸੀਲ?
ਨੇੜੇ ਆ।
ਤਹਿਸੀਲ ਆਪਾਂ ਨੂੰ ਤਪਾ ਜੀ, ਤਹਿਸੀਲ ਤਪਾ, ਠੀਕ ਆ।
ਹਾਂ, ਸਹੀ ਦਾ ਬਾਈ।
ਬਰਨਾਲਾ ਵੀ ਨਜ਼ਦੀਕ ਆ ਜਾਂਦਾ
ਬਰਨਾਲਾ ਬਰਨਾਲਾ ਬਾਰਾਂ ਕਿਲੋਮੀਟਰ ਆ, ਭਦੌੜ ਬਾਰਾਂ ਕਿਲੋਮੀਟਰ, ਇਹ ਵੀ ਨੇੜੇ ਆ, ਦੋ ਕਿਲੋਮੀਟਰ।
ਤੇ ਪੱਖੋਕੇ ਚ ਵੀ ਨੇੜੇ ਆ, ਠੀਕ ਆ ਜੀ। ਤੇ ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ ਅੰਕਲ ਜੀ, ਕੀ ਡਿਟੇਲ ਹੈ ਇਹਦੀ?
ਇਹ ਟ੍ਰੇਨ ਹੈ ਜੀ, ਪਹਿਲੇ ਉਹ ਚੌਦਾਂ ਕਿਲੋ ਦਿੱਤਾ ਨੇ।
ਪਹਿਲੇ ਸੂਏ ਚੌਦਾਂ ਕਿਲੋ। ਤੇ ਹੂੰ ਕਿਹੜਾ ਪਿੰਡ ਜੀ?
ਇਹ ਜ਼ਿਲ੍ਹਾ ਸਰਸਾ ਦੀ ਆ, ਰੋੜਕੀ ਪਿੰਡ ਆ, ਉੱਥੋਂ ਲਿਆਂਦੀ ਆ ਜੀ। ਰੋੜਕੀ, ਹਾਂ, ਜ਼ਿਲ੍ਹਾ ਸਰਸਾ, ਸਰਸਾ ਜ਼ਿਲ੍ਹਾ ਜੀ।
ਰੋੜਕੀ। ਜਮਾਂ ਸਾਰੀ ਗੱਲਬਾਤ ਬੰਦੇ ਨਾਲ ਕਰਾ ਦੇਣੀ ਹੈ ਜਣੀ ਤੁਸੀਂ।
ਹਾਂਜੀ ਹਾਂਜੀ।
ਓਕੇ ਜੀ, ਰੋੜਕੀ ਪਿੰਡ ਦੀ ਆ ਇਹ। ਤੇ ਬਾਕੀ ਦੀ ਗੱਲ ਝੋਟੀ ਦੱਸਦੀ ਆ ਹਨਾ ਵੀ ਮੈਂ ਹੈਗੀ ਆ ਪਿਓਰ ਮੋਹਰਾ, ਠੀਕ ਆ ਜੀ।
ਹਾਂ, ਬਾਕੀ ਪਿਓਰ ਮੋਹਰਾ ਜੀ ਇਹ।
ਤੇ ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਦਾ ਜੀ, ਤੇ ਹੁਣ ਕਿੰਨਾ ਦੇ ਦੂਗੀ?
ਚੌਦਾਂ ਕਿਲੋ ਦਿੱਤਾ ਜੀ ਠੰਡਾ ਕਰਕੇ। ਉਹਦੇ ਸੋਲਾਂ ਸਤਾਰਾਂ ਦੇ ਦੂ, ਸੋਲਾਂ ਸਤਾਰਾਂ ਖੁੱਲਾ, ਅਠਾਰਾਂ ਵੀ ਦੇ ਸਕਦੀ ਹੈ।
ਓਕੇ ਜੀ, ਜਮਾ ਖੋਲੋ ਇਹਨੂੰ ਵੀਰੇ, ਤੋਰਾ ਤਾਰਾ ਕਰਾਈ ਕੇ ਚੈੱਕ। ਤੇ ਝੋਟੀ ਨਾ ਸ਼ੋਅ ਕੁਆਲਿਟੀ ਝੋਟੀ ਹੈ ਜੇ ਆਪਾਂ ਗੱਲ ਕਰ ਲਈਏ, ਚਾਰ ਚੁਫੇਰੇ ਦੀ ਚੰਗੀ, ਚਾਰੇ ਪੱਲਿਆਂ ਦੀ ਪੂਰੀ ਹੈ ਜੀ। ਤੇ ਥਣ ਲੇਵਾ ਇੱਕ ਨੰਬਰ ਆ। ਤੇ ਬਾਕੀ ਦਾ ਬਾਈ ਕਹਿੰਦੇ ਸੀਲ ਸਾਊ ਬਹੁਤ ਜ਼ਿਆਦੇ ਆ ਇਹ, ਠੀਕ ਹੈ ਜੀ।
ਰੰਗ ਵੀ ਭੈਣ ਆਇਆ ਪਿਆ ਜੰਗਮ ਬਜਾਮਾ ਰੰਗਾ।
ਨਹੀਂ ਜਮਾ ਵੀਰੇ ਜਮਾ, ਜੇ ਆਪਾਂ ਗੱਲ ਕਰ ਲਈਏ ਕਾਲੀ ਸੱਪ ਵਰਗੀ ਆ ਝੋਟੀ। ਲੈ ਚੱਲ ਲੰਮੀ ਲੈ ਚੱਲ।
ਲੰਮੀ ਲੈ ਬੇਟੇ।
ਹੂੰ ਆ ਦੇਖੋ ਜੀ। ਤੇ ਲੇਵਾ ਲੂਵਾ ਹੁਣ ਵੀ ਬਥੇਰਾ। ਤੇ ਕਿੰਨੇ ਦਿਨ ਬਾਕੀ ਹੈ ਜੀ ਇਹਦੇ?
ਅਰੇ ਹਫ਼ਤਾ ਬਾਕੀ ਹੈ ਜੀ।
ਹਫਤਾ, ਓਕੇ ਜੀ। ਤੇ ਥਣ ਲੇਵੇ ਤਾਂ ਉਸ ਦਿਨ ਚੰਗੀ ਤਿਆਰ ਹੋ ਜਾਣੀ ਹੈ ਜੀ। ਆ ਦੇਖੋ ਜੀ, ਲੈ ਚਲੋ ਮੋੜ ਲਿਓ। ਆ ਕਰੋ ਚੈੱਕ ਕੁਆਲਿਟੀ ਨਾ ਝੋਟੀ ਦੀ, ਦੇਖਿਆ ਹੀ ਬਣਦੀ ਆ ਫੇਸ ਕੁਆਲਿਟੀ ਤੇ ਰੰਗ ਬੰਨ। ਤੇ ਬਾਕੀ ਦਾ ਦੇਖੋ ਤੋਰਾ ਵਗੈਰਾ ਇੱਕ ਨੰਬਰ ਹੈਗਾ, ਠੀਕ ਹੈ ਜੀ। ਤੇ ਤੁਰਦੀ ਹੈ ਝੋਟੀ ਮੜਕ ਮੜਕ, ਪੁੱਛ ਕੇ ਪੈਰ ਧਰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਤੋਂ ਖੁੰਝੀ ਹੋਵੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਬਣੇ ਰਹੋ। ਤੇ ਥਣ ਲੇਵਾ ਤੁਹਾਨੂੰ ਨੇੜੇ ਤੋਂ ਕਰਾਈਏ ਚੈੱਕ। ਆ ਲਓ ਜੀ। ਤੇ ਹਜੇ ਦਿਨ ਜਿਹੜੇ ਬਾਕੀ ਉਹ ਵੀ ਬਾਈ ਨੇ ਦੱਸਤੇ। ਤੇ ਫੇਸ, ਰੰਗ, ਕੱਦ, ਥਣ ਕਿਤੋਂ ਨਹੀਂ ਖੁੰਝੀ ਵੀ। ਤੇ ਜਾਤ ਆਹ ਦੇਖੋ ਜੀ, ਆਹ ਵੇਖੋ ਠੰਡੀ ਦੇਖੋ, ਇੱਥੋਂ ਪਤਾ ਲੱਗਦਾ ਜੀ ਵੀ ਝੋਟੀ ਠੰਡੀ ਹੈ ਨਾ, ਇੱਕ ਨੰਬਰ ਝੋਟੀ ਹੈ, ਠੀਕ ਹੈ ਜੀ। ਤੇ ਬਾਈ ਜੀ ਐਤਕੀ ਕਿੰਨਾ ਸਤਾਰਾਂ ਜਾਂ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂਗੀ?
ਸੋਲਾਂ ਸਤਾਰਾਂ ਖੁੱਲਾ ਜ਼ਰੂਰੀ ਹੈ ਕਿ
ਓਕੇ ਜੀ। ਤੇ ਫਿਰ ਡਿਮਾਂਡ ਇਹਦੀ
ਡਿਮਾਂਡ ਕੋਈ ਇਹਦਾ ਇੱਕ ਸੱਠ ਨਹੀਂ, ਕੋਈ ਡੇਢ ਨਹੀਂ, ਇੱਕ ਪੰਤਾਲੀ। ਹਾਂ ਨਾ ਜੀ, ਮਾਨਦਾਨ ਵਿੱਚੋਂ ਕਰਾਂਗੇ ਬਸ।
ਤੇ ਮਾਨਦਾਨ ਤਾਂ ਹੋ ਜੂ ਥੋੜ੍ਹਾ, ਠੀਕ ਆ, ਮਾਨਦਾਨ ਹੋ ਜੂ ਵੀਰੇ।
ਹਾਂਜੀ,
ਆਮ ਝੋਟੀ ਨਹੀਂ ਹੈਗੀ, ਆਪਾਂ ਤੁਹਾਨੂੰ ਵੀਡੀਓ ਦੇਖਣਾ ਇਹਨੂੰ ਦੱਸ ਰਹੇ ਹਾਂ, ਠੀਕ ਹੈ ਜੀ। ਤੇ ਝੋਟੀ ਚੰਗੀ ਹੈਗੀ ਜੇ ਆਪਾਂ ਗੱਲ ਕਰ ਲਈਏ। ਤੇ ਆਹ ਦੇਖੋ ਜੀ, ਫੇਸ ਕਰੋ ਚੈੱਕ ਤੇ ਕੁਆਲਿਟੀ ਇੱਕ ਨੰਬਰ। ਇੱਕ ਪੰਤਾਲੀ ਚ ਤੁਹਾਡਾ ਮਾਨਤਾਨ ਹੋ ਜਾਣਾ। ਤੇ ਝੋਟੀ ਜੇ ਆਪਾਂ ਗੱਲ ਕਰ ਲਈਏ ਨਾ, ਰੇਲ ਗੱਡੀ ਦੇ ਡੱਬੇ ਜਿੱਡੀ ਹੈਗੀ, ਕਿਤੋਂ ਵੀ ਨਹੀਂ ਖੁੰਝੀ ਵੀ, ਥਣ ਲੇਵੇ ਦੀ ਇੱਕ ਨੰਬਰ। ਤੇ ਚੀਪੇ ਚੂਪੇ ਥਣਾ ਥੁਣਾ ਦੀ ਗਾਰੰਟੀ ਹੈ ਜੀ ਆਪਣੀ?
ਓਕੇ ਆ ਜੀ, ਗਾਰੰਟੀ ਆਪਣੀ।
ਠੀਕ ਹੈ, ਸਾਰੀ ਚਾਰ ਸਫੇਰੇ ਦੰਦ ਵੀ ਪੱਟ ਕੇ ਲੈ ਜੇ।
ਦੰਦ ਵੀ ਛਿੱਗੀ ਆ ਜੀ, ਮੂੰਹੋਂ ਵੀ ਛਿੱਗੀ ਆ।
ਠੀਕ ਹੈ ਜੀ, ਅਗਲਾ ਪੱਟ ਕੇ ਲੈ ਜਾਵੇ ਜਿਹੜਾ ਆਏ ਬਾਈ।
ਹੈਂ ਹਾਂ, ਗਾਰੰਟੀ ਆ, ਛਿੱਗੀ ਆ ਮੂੰਹੋਂ।
ਤੇ ਇੱਕ ਪੰਤਾਲੀ ਚ ਮਾਨਤਾਨ ਤਾਂ ਹੋ ਜੂ ਜੀ।
ਮਾਨਦਾਨ ਕਰ ਦਾਂਗੇ ਜੀ।
ਤੇ ਬਾਕੀ ਥਣ ਲੇਵਾ ਤੁਹਾਨੂੰ ਆਹ ਦੇਖੋ ਨੇੜ ਤੋਂ ਕਰਾਵਾਂ ਚੈੱਕ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਤੇ ਧਾਰ ਧੂਰ ਜਮਾ ਪੋਲੀ ਨਿਕਲੂ ਜੀ।
ਪੂਰੀ ਪੋਲੀ ਆ ਜੀ।
ਤੇ ਨੰਬਰ ਫੇਰ ਬੋਲੋ ਜੀ।
ਅਠੱਤਰ ਇੱਕ ਛਿਆਲੀ ਜ਼ੀਰੋ ਬਾਨਵੇਂ ਅੱਸੀ,
ਹੂੰ ਜ਼ੀਰੋ ਬਾਨਵੇਂ ਅੱਸੀ, ਪਿੰਡ
ਪਿੰਡ ਭਗਤਪੁਰਾ ਮੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ, ਓਕੇ ਜੀ।
ਹਾਂਜੀ,
ਤੇ ਬਾਕੀ ਦਾ ਇੱਕ ਝੋਟੀ ਸੀ ਵੀਰੇ, ਇੱਕ ਤੁਹਾਨੂੰ ਦਿਖਾਤੀ ਹੈ, ਮੋਹਰਾ ਨਸਲ ਦਾ ਨਗੀਨਾ ਦਿਖਾਤਾ ਜਮਾ ਟੌਪ ਦਾ। ਆਪਾਂ ਊਂ ਨਹੀਂ ਕਹਿੰਦੇ, ਜੇ ਹੈਗੀ ਆ ਤਾਂ ਕਹਿੰਦੇ। ਤੁਸੀਂ ਆਓਗੇ ਨਾ ਕੋਲੇ ਤੇ ਕੱਦ ਕਾਠ ਹੋ ਸਕਦਾ ਇਹ ਚ ਪੂਰਾ ਨਾਮ ਇੱਥੋਂ ਦਿਖਾਇਆ ਗਿਆ ਹੋਵੇ। ਪੂਰੇ ਕੱਦ ਕਾਠ ਦੇ ਪੂਰੇ ਸਾਈਜ਼ ਵਾਈਜ਼ ਵਾਲੀ ਝੋਟੀ ਤੇ ਫੁੱਲ ਕੁਆਲਿਟੀ ਵਾਲੇ, ਰੇਟ ਤਾਂ ਹੀ ਬਾਈਆਂ ਨੇ ਮੰਗਿਆ ਕੁਆਲਿਟੀ ਵਾਲੀ ਝੋਟੀ ਕਰਕੇ।
ਆਨਲਾਈਨ ਮੰਗਾਉਣੀ, ਆਨਲਾਈਨ ਮੰਗਾ ਲਓ, ਪਾਰਪੂਰ ਦੀ ਗਾਰੰਟੀ ਆ, ਥਾਂ ਦੀ ਗਾਰੰਟੀ ਆਪਣੀ।
ਹਾਂਜੀ, ਓਕੇ ਆ ਜੀ ਜਮਾ, ਠੀਕ ਹੈ ਜੀ।
ਓਕੇ ਆ ਜੀ।
ਤੇ ਬਾਕੀ ਦਾ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਨਵੀਂ ਵੀਡੀਓ ਦੇ ਨਾਲ।